ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ 11 ਵੱਜ ਗਏ ਅੱਜ। ਤੇ ਪਹਿਲਾਂ ਸਰਦਾਰ ਜੀ ਨੇ ਅੰਦਰੋਂ ਮਸ਼ੀਨ ਕੱਢੀ ਆ ਟੋਕੇ ਵਾਲੀ, ਤੇ ਕਈ ਬੰਦੇ ਬੁਲਾ ਕੇ ਤੇ ਇੰਜਣ ਤੇ ਮਸ਼ੀਨ, ਕਿਉਂਕਿ ਜਿਹੜੇ ਆਪਣੇ ਆਹ ਦੋ ਮੱਝਾਂ ਹੁੰਦੀਆਂ ਨੇ, ਇਹ ਇੱਥੇ ਹੀ ਹੁੰਦੀਆਂ ਨੇ ਬਾਹਰਲੇ ਸ਼ੈੱਡ 'ਚ, ਉਹ ਖੁਰਲੀ ਤੇ। ਹੁਣ ਹੋ ਗਈ ਹੈ ਜੀ ਬਹੁਤ ਜ਼ਿਆਦਾ ਠੰਡ। 4 ਤਰੀਕ ਨੂੰ ਹਨਾ ਮੀਂਹ ਵੀ ਦੱਸਿਆ ਹੋਇਆ ਹੈਗਾ, ਤੇ ਉਦੋਂ ਪਹਿਲਾਂ ਆਪਾਂ ਅੱਜ ਮੱਝਾਂ ਨੂੰ ਥਾਂ ਕੀਤਾ ਹੈਗਾ। ਮਸ਼ੀਨ ਚੱਕ ਕੇ, ਇੰਜਣ ਚੱਕ ਕੇ, ਆਹ ਦੇਖ ਲਓ, ਆਈ ਹਾਏ ਨਾ ਚੂਹੀਆਂ ਨੇ ਆਹ ਕੱਢਤੀ, ਮਿੱਟੀ ਕੱਢਤੀ। ਇਹ ਹੁਣ ਮਾਂਜਾ ਮਾਰ ਕੇ ਰੂੜੀ ਤੇ ਸਿੱਟ ਦਾਂਗੇ। ਇੱਥੇ ਜਿਹੜੀ ਮਸ਼ੀਨ ਤੇ ਇੱਥੇ ਕੀਲੇ ਗੱਡੇ ਜਾਣਗੇ ਦੋ। ਦੋ ਮੱਝਾਂ ਥਾਂ ਕੀਤਾ, ਸੁੱਖ ਨਾਲ ਐਤਕੀਂ ਪਸ਼ੂ ਵਧ ਗਏ ਹਨਾ, ਤਾਂ ਕਰਕੇ ਮਸ਼ੀਨ ਬਾਹਰ ਕੱਢਣੀ ਪਈ ਆਪਾਂ ਨੇ, ਟੋਕਾ ਕਰਨਾ ਚਲੋ। ਤੇ ਕੱਟੂ ਇੱਧਰ ਖੜ ਜਿਆ ਕਰਨਗੇ, ਦੋ ਮੱਝਾਂ ਇੱਧਰ ਖੜ ਜਿਆ ਕਰਨਗੀਆਂ। ਸਰਦਾਰ ਜੀ ਪਤਾ ਨਹੀਂ ਕੀਲੇ ਕਿਵੇਂ ਕੱਢਣਗੇ, ਕਿੱਥੇ ਕੱਢਣਗੇ, ਕਹਿੰਦੇ ਮੈਂ ਆਪੇ ਹੀ ਥਾਂ ਕਰ ਦੂੰਗਾ। ਚਲੋ ਹੁਣ ਪਹਿਲਾਂ ਹਜੇ ਮੇਰਾ ਰਸੋਈ ਸਾਫ਼ ਕਰਨ ਵਾਲੀ ਪਈ ਆ। ਪਹਿਲਾਂ ਇੱਥੋਂ ਸਾਡੇ ਪਿੰਡੋਂ ਕੁੜੀ ਵਿਆਹੀ ਹੋਈ ਆ, ਮੇਰੇ ਪੇਕਾ ਪਿੰਡੋਂ ਵਾਲੇ ਤਾਏ ਦੀ ਪੋਤੀ ਦੇ ਵਿਆਹ ਆਈ ਸੀ, ਉਹ ਪੱਤਲ ਦੇਣ ਆਈ ਸੀ। ਅਸੀਂ ਫਿਰ ਚਾਹੇ ਨਣਦ ਭਰਜਾਈ ਕਹਿ ਲਓ, ਚਾਹੇ ਨਣਦ ਦਾ ਕਿਵੇਂ ਕਹਿ ਲਓ ਹਨਾ, ਗੱਲਾਂ ਕੀਤੀਆਂ। ਉਰੋਂ ਸਾਡੇ ਗੁਆਂਢੀਆਂ ਦੀ ਕੁੜੀ ਵਿਆਹੀ ਹੋਈ ਆ ਉੱਥੇ, ਤੇ ਉਹ ਪੱਤਲ ਦੇਣ ਆਈ।
ਅਰੇ ਹਾਂ।
ਹਾਂ।
ਇੱਧਰ ਮੈਂਸ ਉਰੇ ਬਹਿ ਜਾ ਕਰੂ, ਇੱਥੇ ਕੱਢ ਦੇਣਾ ਮੈਂਸ ਦਾ।
ਵੀ ਇੱਧਰ ਮਗਰ ਕੱਢ ਕੇ ਬਹਿ ਜਾ ਕਰੋ।
ਆ ਲੈ ਆਇਆ ਇਹਨੂੰ।
ਠੀਕ ਆ, ਹਾਂ, ਝੋਟੀ।
ਕੱਟੀ ਦਾ ਉਰੇ ਕੱਢ ਦਾਂਗੇ। ਇੰਨੀ ਫਰਕ ਨਾ, ਉਹ ਦੂਜੀਆਂ ਉੱਥੇ ਬਹਿ ਜਾਂਦੀਆਂ ਦੋਨੇ।
ਤੇ ਮਗਰ ਵਸਾਬ ਤਾਂ ਨਹੀਂ ਜਾਂਦਾ ਉਹਨਾਂ ਦਾ?
ਕਿੱਧਰ?
ਗਿੱਲੇ ਥਾਂ ਕੱਟੀਆਂ।
ਉਹ ਤਾਂ ਆਈ ਜਾਊ ਹੁਣ ਸਾਰਿਆਂ ਨਾਲ, ਉਹ ਤਾਂ ਨਹੀਂ ਮੈਂ ਹੁਣ ਕੋਈ ਉਹ ਲੈਵਲ ਕਰ।
ਨਾ, ਮੈਂ ਕਹਿੰਦੀ ਮੈਂ ਠੰਡ ਚੜ੍ਹ ਜਾਂਦੀ ਫਿਰ ਕੱਟੂ ਨੂੰ ਗਿੱਲੇ ਥਾਂ।
ਕਿੱਥੇ ਕੋਈ ਠੰਡ ਨਹੀਂ ਚੜ੍ਹਦੀ, ਉਹ ਤਾਂ ਇੱਧਰ ਕੱਟੀ ਓਡੀ ਕੀ ਹੈ ਨਾ ਜਿੱਡੀ।
ਤਾਂ ਤੁਹਾਡੀ ਮਰਜ਼ੀ ਹੈ। ਹੈਗਾ ਇੱਕ ਜਿਹੜੀ ਵੱਡੀ ਝੋਟੀ ਆ, ਉਹਦਾ ਕੀਲਾ ਇੱਥੇ ਗੱਡ ਕੇ ਕੱਟੀ ਨੂੰ ਉੱਥੇ ਕੱਢ ਦੋ, ਵੱਡੀ ਮੈਂਸ ਨੂੰ ਉਧਰ ਕੱਢ ਦੋ।
ਕਿਵੇਂ?
ਇੱਥੇ ਝੋਟੀ ਦਾ ਗੱਡ ਕੇ ਕੀਲਾ, ਇੱਥੇ ਝੋਟੀ ਦਾ ਗੱਡ ਦੋ ਮੋਟਾ ਕੀਲਾ, ਸਮਝ ਗਏ?
ਝੋਟੀ ਲੋਟ ਆਉਣੀ ਹੈ, ਨੱਚਣੇ ਇਹਨਾਂ ਨੇ ਮਾਰੂ ਝੋਟੀ, ਝੋਟੀ ਖਰਾਬ ਕਰੂ।
ਨਹੀਂ, ਇੱਥੇ ਕੱਟੀਆਂ ਭੀੜੇ ਭੀੜੇ ਨਾਲ ਤਾਂ ਖੜ ਜਾਣਗੀਆਂ।
ਉਹ ਯਾਰ, ਚੰਗਾ ਭਲਾ ਥਾਂ ਹੈਗਾ, ਉਹ ਕਿੱਲੇ ਹੈਗੇ ਨੇ।
ਕੀਲੇ ਹੈਗੇ ਨੇ, ਮੈਨੂੰ ਪਤਾ, ਉਹ ਧਾਰ ਵੇਲੇ ਚਬਾਉਂਦੀ ਨਹੀਂ ਹੈਗੀ। ਉਹ ਰਾਤ ਨੂੰ ਮੂੰਹ ਲਾਊ, ਉਹਨੂੰ ਖਰਾਬ ਕਰਨਗੇ ਮੱਝ ਨੂੰ ਜੀ। ਉਹ ਤੁਹਾਡੀ ਮਰਜ਼ੀ ਹੈ। ਉਹ ਜਦੋਂ ਹੁਣ ਮੱਝ ਖੜੀ ਹੈਗੀ, ਮੱਝ ਨੂੰ ਥਣਾਂ ਨੂੰ ਮੂੰਹ
ਆਹੋ, ਫਿਰ ਉਹ ਚੱਲ ਫਿਰ ਕੋਈ ਨਹੀਂ, ਉਹਦਾ ਉਰੇ ਕੱਢ ਦਾਂਗੇ ਕਿੱਲਾ ਇੱਕ ਹੋਰ। ਆਹ ਦੋਨੇ ਕੱਟੂ, ਉਹ ਕੱਟੂ ਨਾ ਮੰਨਣੀ ਉਹ ਤੇ ਇੱਥੇ।
ਹਾਂ, ਇੱਕ ਇੱਥੇ ਵੱਜ ਜੂ ਤੇ ਇੱਕ ਇੱਥੇ ਖੂੰਜੇ 'ਚ ਕੱਢ ਦੂ।
ਖੂੰਜੇ 'ਚ ਕਿਵੇਂ ਲੋਟ ਆਊਗਾ? ਇੱਧਰ ਨੂੰ ਲੋਟ ਆਊਗਾ।
ਚਲੋ ਇੱਧਰ ਕੱਢ ਦੂ।
ਖੂੰਜੇ 'ਚ ਕਿਵੇਂ ਲੋਟ ਆਊਗਾ?
ਬਸ ਆਹ ਗਲ ਗੁਲ ਨਾ ਘੁੱਟੇ ਕੱਟੂ।
ਬਸ ਆਹ ਇੱਥੇ ਕਰੇ ਕੱਟੀ ਦਾ ਹੋਊਗਾ ਇੱਕ।
ਹਾਂ।
ਇੱਥੇ ਇੱਕ ਉਹ ਦੂਜੀ ਝੋਟੀ ਹੋਈ, ਇੱਥੇ ਮੈਂਸ ਦਾ ਹੋਊਗਾ। ਇੱਥੇ ਬੈਠੇ ਰਹਿ ਕਰਨਗੇ, ਤੜਕੇ ਚੱਕੀ ਬੱਲੀਆਂ ਆ ਜਾਂਦੀਆਂ ਕਰਨਗੀਆਂ।
ਠੀਕ ਆ, ਤੜਕੇ ਕੱਖ ਬਾਹਰੇ ਖਾ ਲਿਆ ਕਰਨਗੀਆਂ।
ਹੋਰ।
ਉਹ ਗਾਹਾਂ ਨੂੰ ਖੁੱਲ੍ਹੀ ਇੱਧਰ ਕੰਧ ਨਾਲ ਧੁਰ ਲਾ ਦਾਂਗੇ।
ਬੋਕੀ ਇਧਰਲੇ ਘਰੇ।
ਪਤਾ ਨਹੀਂ।
ਉਧਰ ਹੀ ਹੈ ਮੈਨੂੰ ਲੱਗਦਾ।
ਚੱਲ ਕੱਢ ਦੋ ਫਿਰ, ਆਹ ਚੱਕ ਦੂੰਗੀ ਮੈਂ। ਪਹਿਲਾਂ ਰਸੋਈ ਸਾਫ਼ ਕਰਦਾਂ, ਜਦ ਦੁਪਹਿਰਾ ਆ ਗਿਆ ਹੈ।
ਆਹ ਵਿਆਹ ਕੱਢ ਕੇ ਪਾਪੇ ਦੀ ਬੇਰੀ ਬੂਰੀ ਤਾਂ ਨਹੀਂ ਪਈ।
ਤਾਊ ਲੈ ਕੇ ਗਏ ਸੀ ਇੱਕ ਦਿਨ।
ਮਤਲਬ ਇਹ ਕਿ ਨਵੀਂ ਸੁਖਮਨ ਕਹਿੰਦੀ ਤਾਊ ਲੈ ਕੇ ਗਿਆ ਸੀ ਮੇਰਾ। ਉਹ ਰਸੋਈ 'ਚ ਦੇਖ ਲਓ ਜੇ ਉੱਥੇ ਹੋਈ ਹੋਈ, ਨਹੀਂ ਤਾਂ ਲੈ ਗਏ ਨੇ ਡੈਡੀ। ਇਹ ਮਸ਼ੀਨ ਨੂੰ ਨਾ ਆਪਾਂ ਜਰ ਤੋਂ ਢੱਕ ਦਾਂਗੇ ਹੁਣ, ਧੁੰਦਾਂ ਨਾਲ ਜਰ ਲੱਗੂਗੀ ਇੰਜਣ ਨੂੰ। ਆਪਾਂ ਇਹਨੂੰ ਵੇਚ ਕੇ ਆਪਾਂ ਦੂਜੀ ਮਸ਼ੀਨ ਲਿਆਵਾਂਗੇ, ਟਾਇਰਾਂ ਵਾਲੀ ਹੁੰਦੀ ਹੈ ਜਿਹੜੀ, ਮੋਟਰ ਵਾਲੀ, ਕਿਉਂਕਿ ਉਹ ਤੇ ਟੋਕਾ ਕਰਨਾ ਜਦੋਂ ਮੱਕੀ ਹੁੰਦੀ ਆ, ਉਦੋਂ ਟੋਕਾ ਹੁੰਦਾ ਹੁੰਦਾ। ਸਿਆਲ 'ਚ ਤਾਂ ਆਪਣਾ ਅਚਾਰ ਹੁੰਦਾ ਹੈਗਾ, 2 ਮਹੀਨੇ ਟੋਕਾ ਕਰਨਾ ਹੁੰਦਾ, 10 ਮਹੀਨੇ, 12 ਮਹੀਨਿਆਂ ਚੋਂ ਦੋ ਡੂਢ ਕੁ ਮਹੀਨਾ ਟੋਕਾ ਮਸਾਂ ਕਰਦੇ ਆ। ਐਤਕੀਂ ਤਾਂ ਉਹ ਵੀ ਨਹੀਂ ਕਰਿਆ ਹੈਗਾ ਆਪਣੇ। ਲੋ ਜੀ, ਆਹ ਟਾਈਮ ਹੈ 1:45 ਹੋ ਗਏ ਨੇਗੇ ਤੇ ਆਪਣੀ ਧਰੀ ਹੋਈ ਹੈ ਜੀ ਚਾਹ ਤੇ ਗੰਢੇ ਗੁੰਡੇ, ਲਸਣ ਲੁਸਣ ਮੇਰਾ ਛਿੱਲਿਆ ਪਿਆ ਤੇ ਸਬਜ਼ੀ ਬਣਾਉਣੀ ਸੀ ਆਲੂਆਂ ਦੀ, ਪਰ ਅਦਰਕ ਨਹੀਂ ਹੈਗਾ ਤੇ ਮੈਂ ਸਬਜ਼ੀ ਵਾਲੇ ਭਾਈ ਨੂੰ ਉਡੀਕਦੀ ਸੀਗੀ ਤੇ ਮੈਂ ਕਿਹਾ ਮੈਂ ਅਦਰਕ ਲੈ ਕੇ ਮਸਾਲਾ ਰਗੜ ਲੂੰਗੀ। ਤੇ ਠੰਡੀ ਠੰਡੀ ਹਵਾ ਚੱਲਦੀ ਅੱਜ। ਪੱਲੀਆਂ ਕਿਦੋਂ ਟੰਗਾਂਗੇ ਆਪਾਂ?
ਆਥਣੇ ਟੰਗ ਦਾਂਗੇ।
ਤੇ ਮੱਝਾਂ ਦੀਆਂ ਪੱਲੀਆਂ ਵੀ ਟੰਗਣ ਵਾਲੀਆਂ ਨੇ। ਸਰਦਾਰ ਜੀ ਨੇ ਪਹਿਲਾਂ ਕੀਲੇ ਕੂਲੇ ਗੱਡੇ ਨੇਗੇ, ਮਸ਼ੀਨ ਮਸ਼ੂਨ ਬਾਹਰੇ ਕੱਢੀ ਹੈਗੀ। ਤੇ ਮੈਨੂੰ ਧੁੱਪੇ ਬੈਠੀ ਨੂੰ ਗਰਮੀ ਆ ਗਈ, ਸੌਲ ਝੱਲੀ ਬੈਠੀ ਸੀ ਮੈਂ ਚੁੰਨੀ। ਹੋਰ ਮੈਨੂੰ ਇਹ ਧੁੱਪੇ ਬੈਠੀ ਸੀ ਮੈਂ, ਆ ਹੁਣ ਛਾਵੇਂ ਠੰਡ ਲੱਗਣ ਲੱਗ ਗਈ। ਮੇਰੀ ਧਰੀ ਹੋਈ ਹੈ ਇੱਧਰ ਚਾਹ। ਆਪਾਂ ਨੂੰ ਲੱਡੂ ਇੰਨੇ ਹੋਰ ਆ ਗਏ। ਕੱਲ੍ਹ ਆ ਡੱਬਾ ਆ ਗਿਆ ਮਠਿਆਈ ਦਾ, ਸਾਡੇ ਆੜ੍ਹਤੀਆਂ ਦੇ ਵਿਆਹ ਹੈਗਾ ਕੱਲ੍ਹ ਨੂੰ। ਆਹ ਕੱਲ੍ਹ ਡੱਬਾ ਆਇਆ 10 ਤਰੀਕ ਦਾ, ਸਾਡੇ ਆੜ੍ਹਤੀਆਂ ਦੇ ਵਿਆਹ ਹੈਗਾ ਬਰਨਾਲੇ। ਤੇ ਆਪਾਂ ਇੱਧਰ ਪਾ ਲੈਣੇ ਜੀ ਦੁੱਧ ਚਾਹ 'ਚ। ਆ ਜਾਣ ਦੋ ਉਬਾਲੀ, ਫਿਰ ਪੀਨੇ ਆਂਗੇ ਚਾਹ। ਚਾਹ ਪੀ ਕੇ ਸਰਦਾਰ ਜੀ ਤਾਂ ਉਹ ਲੈ ਕੇ ਪੈ ਗਏ ਲੋਈ। ਤੁਸੀਂ ਤਾਂ ਕਹਿੰਦੇ 1:30 ਵਜੇ ਖੇਤ ਜਾਵਾਂਗੇ, 1:45 ਹੋ ਗਏ ਨੇਗੇ। ਚਾਹ ਮੈਂ ਤਾਂ ਆਪ ਉੱਠਣ ਨੂੰ ਜੀ ਨਹੀਂ ਕਰਿਆ, ਮੈਂ ਸੌਲ ਲੈ ਕੇ ਧੁੱਪੇ ਬਹਿ ਗਈ, ਪਈ ਤਾਂ ਨਹੀਂ ਹੈਗੀ ਫੱਟੀ ਜਿਹੀ ਤੇ, ਮਸਾਲਾ ਲਸਣ ਲੂਸਣ ਛਿੱਲ ਕੇ ਉੱਥੇ ਬਹਿ ਗਈ ਫੱਟੀ ਤੇ। ਤੇ ਬਸ ਨਾ ਫਿਰ ਮੈਨੂੰ ਉੱਠਣ ਨੂੰ ਜੀ ਨਾ ਕਰਿਆ। ਜਦੋਂ ਐਨ ਗਰਮੀ ਆ ਗਈ ਧੁੱਪ ਚੋਂ, ਹੋਰ ਉੱਠ ਕੇ ਚਾਹ ਧਰ ਲਈ, ਸੌਲ ਲਾਹ ਕੇ ਚੁੰਨੀ ਲੈ ਲਈ। ਹੁਣ ਜਦੋਂ ਚੁੰਨੀ ਲੈ ਕੇ ਰਸੋਈ 'ਚ ਵੜੀ ਤਾਂ ਮੈਨੂੰ ਠੰਡ ਲੱਗਣ ਲੱਗ ਗਈ। ਹੁਣ ਫੇਰ ਤਾਂ ਧੁੱਪੇ ਆ ਗਈ। ਨਾ ਧੁੱਪ ਝੱਲੀ ਜਾਂਦੀ ਆ, ਨਾ ਸਾਹ ਝੱਲੀ ਜਾਂਦੀ ਆ, ਕੀ ਕਰੀਏ ਹਨਾ। ਚਾਹ ਵੀ ਨਾ ਨਿਕਲ ਜੇ। ਉਧਰ ਅੱਜ ਸਾਡੇ ਲਾਈਟ ਦਾ ਕੱਟ ਹੈਗਾ, ਲਾਈਟ ਸਾਡੇ 9:30 ਵਜੇ ਦੀ, 9:45 ਵਜੇ ਦੀ ਗਈ ਹੋਈ ਹੈ। ਹੁਣ 1:45 ਹੋ ਗਏ ਨੇਗੇ। ਲਾਈਟ ਆਊਗੀ 5 ਵਜੇ, 4:30, 5 ਲਾਈਟ ਆਊਗੀ। ਜਿਹਨੂੰ ਸੁੱਖ ਪੈ ਜਾਂਦਾ ਬਿਜਲੀ ਵਾਲੇ ਚੁੱਲ੍ਹੇ ਦਾ, ਉਹ ਨਾ ਚੁਰਤੀ ਫੁਰਤੀ 'ਚ ਹੀ ਚਾਹ ਬਣ ਜਾਂਦੀ ਉਹ ਤੇ। ਤੇ ਗੈਸ ਤੇ ਨਾ ਕੋਲੇ ਬਹੁਤ ਚਿਰ ਖੜਨਾ ਪੈਂਦਾ ਹੈਗਾ, ਗੈਸ ਤੇ ਬਹੁਤ ਚਿਰ ਖੜਨਾ ਪੈਂਦਾ। ਤੇ ਉਹਦੇ ਮੈਂ ਵਿਆਹ ਜਾਂਦੀ ਕੇਸੀ ਨਹਾ ਕੇ ਤੇਲ ਥੋੜਾ ਲਾਇਆ ਸੀਗਾ, ਵੀ ਕਿਉਂਕਿ ਚੁੰਨੀਆਂ ਹਨਾ ਥੰਦੀਆਂ ਹੀ ਹੋ ਜਾਂਦੀਆਂ ਨੇਗੀਆਂ। ਤੇ ਹੁਣ ਰੁੱਖਾ ਪਾਣੀ ਜਿਹਾ ਹੋਇਆ ਪਿਆ ਗਾ। ਸਵੇਰੇ ਮੈਂ ਸਿਰ ਵਾਹ ਲੈਣੀ ਹੈਗੀ। ਬਾਕੀ ਭੈਣਾਂ ਨੇ ਕਮੈਂਟ ਕੀਤਾ ਸੀ, ਤੁਸੀਂ ਸਵੇਰੇ ਵੀ ਗੁਰਦੁਆਰਾ ਸਾਹਿਬ ਨਹੀਂ ਜਾਂਦੇ? ਜਾਂਦੇ ਹਾਂ ਜੀ, ਜਿੱਦਣ ਹੁਣ ਬੀਬੀ ਗਈ ਹੋਈ ਆ, ਹੁਣ ਮੈਥੋਂ ਜਾਇਆ ਨਹੀਂ ਜਾਂਦਾ, ਕਿਉਂਕਿ ਫਿਰ ਮੈਂ ਇਕੱਲੀ ਰਹਿ ਜਾਂਦੀ ਹਾਂ, ਬੱਚੇ ਸੁਨੇਹਾ ਸਕੂਲ ਜਾਂਦੇ ਨੇਗੇ। ਤੇ ਬਸ ਹੁਣ ਰੂਟੀਨ 'ਚ ਫਿਰ ਉਹ ਹੋ ਜਾਣਾ ਫਿਰ, ਕਿਉਂ ਸਰਦਾਰ ਜੀ ਵਗ ਜਾਂਦੇ ਨੇ, ਫਿਰ ਸੁਖਮਨ ਹੋਰੀਆਂ ਨੂੰ ਤਿਆਰ ਕਰਨਾ ਹੁੰਦਾ ਗਾ ਹਨਾ। ਤਿਆਰ ਤਾਂ ਆਪੇ ਹੋ ਜਾਂਦੇ, ਜਾਣੀ ਕਿ ਰੋਟੀ ਰੂਟੀ ਬਣਾਉਣੀ ਹੁੰਦੀ ਹੈਗੀ। ਬਸ ਇਹਨਾਂ ਨੂੰ ਕਹਿ ਦਈਦਾ, ਇੰਨੇ ਮਿੰਟ ਰਹਿ ਗਏ ਨੀ, ਇੰਨੇ ਮਿੰਟ ਰਹਿ ਗਏ ਕੁੜੀਓ, ਬਸ ਨਾ ਆਹ ਲੇਟ ਨਾ ਹੋ ਜਾਓ, ਲੇਟ ਨਾ ਹੋ ਜਾਓ। ਤੇ ਬਸ ਹੁਣ ਫੇਰ ਜਾਇਆ ਕਰੂੰ, ਜਾਂਦੇ ਹੁੰਦੇ ਗੁਰੂ ਘਰ ਤਾਂ। ਤੇ ਸਰਦਾਰ ਜੀ ਤੁਰ ਕੇ ਜਾਂਦੇ ਨੇ ਬਾਹਰਲੇ ਗੁਰੂ ਘਰ, ਤੇ ਸਾਨੂੰ ਪੈ ਜਾਂਦਾ ਵਾਹਵਾ 20 ਮਿੰਟਾਂ ਦਾ, 25 ਦਾ ਰਾਹ ਹੈਗਾ ਆਉਣ ਦਾ, 20-25 ਮਿੰਟਾਂ ਦਾ ਜਾਣ ਦਾ। ਬਸ ਮੈਂ ਫਿਰ ਹੁਣ ਅੰਦਰਲੇ ਗੁਰੂ ਘਰ ਵਗ ਜਾ ਕਰੂੰ, ਤੇ ਜੇ ਤੁਰ ਕੇ ਨਾ ਜਾਇਆ ਜਾ ਕਰੂਗਾ। ਪਹਿਲਾਂ ਅਸੀਂ ਮੋਟਰਸਾਈਕਲ ਤੇ ਬਾਹਰਲੇ ਘਰੀ, ਬਾਹਰਲੇ ਗੁਰਦੁਆਰਾ ਸਾਹਿਬ ਵਗ ਜਾਂਦੇ ਸੀਗੇ। ਹੁਣ ਚੱਲ ਜੇ ਨਹੀਂ ਜਾਇਆ ਕਰੂਗਾ ਤਾਂ ਫਿਰ ਅੰਦਰਲੇ ਗੁਰੂ ਘਰ ਤਾਂ ਅਸੀਂ 10 ਘਰ ਛੱਡ ਕੇ ਹੀ ਆ, ਹਨਾ, ਨੇੜੇ ਹੀ ਆ। ਫਿਰ ਇੱਥੇ ਵਗ ਜਾ ਕਰਾਂ, ਗੁਰੂ ਘਰ ਤੇ ਇੱਕੋ ਹੀ ਆ, ਕਿਤੇ ਮਰਜ਼ੀ ਨਮਸਕਾਰ ਕਰਿਓ ਮਹਾਰਾਜ ਨੂੰ। ਤੇ ਧੰਨਵਾਦ ਤੁਹਾਡਾ, ਇੰਨੇ ਪਿਆਰ ਨਾਲ, ਇੰਨੇ ਧਿਆਨ ਨਾਲ ਵੀਡੀਓ ਦੇਖੀ ਹੈ ਨਾ, ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਇੰਨੇ ਵਧੀਆ ਵਿਊ ਮਿਲੇ ਹੈ ਨਾ, ਪਿਆਰ ਮਿਲਿਆ। ਇੱਦਾਂ ਹੈ, ਦੋ ਗਲਾਸ ਚਾਹ ਦੇ ਸੀ, ਇੱਕ ਗਲਾਸ ਮੈਂ ਪਾਣੀ ਦਾ ਪਾਇਆ ਸੀ, ਦੋ ਗਲਾਸ ਢਾਈ ਮੈਂ ਦੁੱਧ ਦੇ ਪਾ ਲਏ, ਅੱਧੀ ਗੜਬੀ, ਤੇ ਉਹੀ ਨਹੀਂ ਰਿੱਝਣ ਚ ਆਉਂਦੀ ਹੈਗੀ। ਦੁੱਧ ਤਾਂ ਪਾ ਲਿਆ, ਉਬਾਲੀ ਨਹੀਂ ਆਉਣ ਚ ਆਉਂਦੀ, ਕਿਉਂਕਿ ਇੱਕ ਦੁੱਧ ਠੰਡਾ ਹੁੰਦਾ ਫਰਿੱਜ ਦੇ ਵਿੱਚ ਹਨਾ। ਤੇ ਅੱਜ ਤਾਂ ਸਵੇਰ ਦੀ ਲਾਈਟ ਹੀ ਨਹੀਂ ਹੈਗੀ, ਲਾਈਟ ਚਲੀ ਗਈ। ਸਬਜ਼ੀ ਦੇਖੋ ਕਾਹਦੀ ਬਣੂਗੀ, ਮੇਰਾ ਤਾਂ ਜੀ ਜਿਹਾ ਕਰਦਾ ਆਲੂ ਉਬਾਲ ਕੇ ਬਣਾ ਲਈਏ, ਤਾਂ ਵਿੱਚ ਧਨੀਆ ਧੁਨੀਆ ਪਾ ਕੇ ਨਾ ਉਹ ਬਹੁਤ ਵਧੀਆ ਬਣਦੇ ਨੇਗੇ। ਗੰਢੇ ਗੁੰਡੇ ਛਿੱਲੇ ਪਏ ਨੇਗੇ, ਗੰਢੇ ਵੀ ਬਸ ਅੱਜ ਅੱਜ ਦੇ ਸੀਗੇ, ਮੁੱਕ ਗਏ ਨੇ, ਤਾਂ ਹੁਣ ਸਬਜ਼ੀ ਵਾਲਾ ਭਾਈ ਜੇ ਪਿਆਜ਼ ਵਗੈਰਾ ਸਾਰਾ ਕੁਛ ਲੈ ਲਈਏ। ਮੈਂ ਅਦਰਕ ਬਿਨਾਂ ਤਾਂ ਅੱਜ ਸਿਆਲਾਂ 'ਚ ਸਬਜ਼ੀ ਨਹੀਂ ਵਧੀਆ ਬਣਦੀ ਹੈਗੀ। ਤੇ ਜੇ ਹੁਣ ਸਬਜ਼ੀ ਨਹੀਂ ਵਧੀਆ ਬਣਦੀ, ਸਬਜ਼ੀ ਵਧੀਆ ਬਣ ਜਾਂਦੇ ਅਦਰਕ ਨਾਲ। ਮੈਂ ਥੋੜ੍ਹਾ ਜਿਹਾ ਅਦਰਕ ਦਾ ਅਚਾਰ ਪਾਉਣ ਵਾਲਾ, ਕੰਮ ਬਾਹਲੇ ਪਏ ਨੇ। ਹਾਂ, ਦਿਨ ਛੋਟੇ ਹੋ ਗਏ, ਜੇ ਤਾਂ ਕੋਈ ਆ ਜਾਂਦਾ ਫਿਰ ਤਾਂ ਜਮੇ ਨਹੀਂ ਕੰਮ ਨਿਬੜਦਾ। ਕੱਲ੍ਹ ਵੈਸੇ ਮੈਂ ਕੰਬਲ ਧੋਣ ਲੱਗ ਗਈ ਤਾਂ ਕੁਵੇਲਾ ਹੋ ਗਿਆ ਕੰਮਾਂ ਨੂੰ। ਪਰਸੋਂ ਨਵੀ ਹੋਰੇ ਆ ਗਏ ਤਾਂ ਕੰਮ ਕਰਕੇ ਹਟੀ ਸੀ ਹਜੇ। ਅੱਜ ਵਿਆਹ ਵਾਲੇ ਆ ਗਏ ਪੱਤਲ ਲੈ ਕੇ ਤੇ ਬਸ ਗੱਲਾਂ ਕਰੀ ਗਈਆਂ ਹਨਾ, ਤੇ ਲੇਟ ਹੋ ਗਏ, ਕੰਮ ਨੂੰ ਹੀ ਲੇਟ ਹੋ ਗਏ। ਫਿਰ ਸਰਦਾਰ ਜੀ ਕਹਿੰਦੇ ਮੈਨੂੰ ਦੱਸ ਕੇ ਜਾ ਵੀ ਕਿੱਥੇ ਕਿਹੜਾ ਪਸ਼ੂ ਠੀਕ ਆਊ, ਕਿੱਥੇ ਕਿਹੜਾ ਪਸ਼ੂ ਠੀਕ ਆਊ। ਫਿਰ ਇਹਨਾਂ ਨੇ ਕੀਲੇ ਗੱਡੇ, ਤਾਂ ਕਰਕੇ ਬਸ ਐਂ ਟਾਈਮ ਜਿਹਾ ਲੱਗ ਗਿਆ। ਫਿਰ ਮੈਂ ਆਹ ਕਰਿਆ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਚਾਹ ਪੁਣ ਲਈ ਹੈ ਗੜਵੀ ਦੇ ਵਿੱਚ, ਚਾਹ ਨੂੰ ਆ ਗਈ ਆ ਉਬਾਲੀ। ਚਾਹ ਪੀ ਕੇ ਨੇ ਸਬਜ਼ੀ ਵਾਲਾ ਵੀਰ ਆਊ ਜੀ, ਦੇਖੋ ਕੀ ਬਣੂਗਾ, ਕਾਹਦਾ ਨਜ਼ਾਲ ਰਲਿਆ ਹੋਊਗਾ, ਉਹੀ ਲੈ ਲਾਂਗੇ। ਲੋ ਜੀ, ਆਪਾਂ ਨੇ ਮਸਾਲਾ ਭੁੰਨ ਲਿਆ ਹੈਗਾ। ਅੱਜ ਬਣਾਵਾਂਗੇ ਆਪਾਂ ਆਲੂ। ਤਾਂ ਚੜ੍ਹ ਗਈ ਮਿਰਚਾਂ ਦੀ। ਇੱਧਰ ਧਰੀ ਹੋਈ ਗੁਰਮਨਜੋਤ ਦੀ ਚਾਹ, ਹਜੇ ਹਾਂ ਧੋਣ ਵਾਲਾ ਪਿਆ ਗ੍ਰਾਈਂਡਰ ਜਿਹਾ। ਧੋ ਕੇ ਲਿਆਉਣੀ ਉਧਰ। ਦੁੱਧ ਬਾਲ ਕੇ ਮਲਾਈ ਲਾਹੁਣ ਵਾਲੀ ਪਈ ਆ। ਹੁਣ ਇੰਨੀ ਠੰਡ ਲੱਗਣ ਲੱਗ ਗਈ, ਕੋਟੀ ਪਾ ਲਈ। ਐ ਨਹੀਂ ਪਤਾ ਇੱਧਰ ਵਗ ਜਾਂਦਾ, ਸਾਰਾ ਕੁਛ ਹੀ ਲਾਹ ਕੇ ਸੁੱਟਦਾ। ਨਾ ਧੁੱਪ ਝੱਲੀ ਜਾਂਦੀ ਹੈ, ਨਾ ਜ਼ਿਆਦਾ ਉਹ ਝੱਲੀ ਜਾਂਦੀ ਹੈ ਠੰਡ। ਮਾੜਾ ਜਿਹਾ ਰਿੱਝ ਜਾਣ, ਬਸ ਫਿਰ ਆਪਾਂ ਆਲੂਆਂ ਦੀਆਂ ਫਾੜੀਆਂ ਪਾ ਦਾਂਗੇ। ਇਹ ਲਿਆਉਣੀ ਆ ਚਾਹ ਪੁਣਨੀ, ਚਾਹ ਪੁਣਨੀ ਪਈ ਆ, ਉਹ ਲਿਆਉਣੀਆਂ ਨੇ ਗੜਬੀ ਗੁੜਬੀ, ਚਾਹ ਕੱਢਾਂਗੇ। ਤੂੰ ਪੀਏਂਗੀ ਗੁਰਮੁਖ ਸੁਖਮਨ?
ਨੋ। ਨਾ, ਪੀਂਦੀ ਨਹੀਂ।
ਪਾਣੀ ਦਾ ਕੈਂਪਰ ਭਰ ਲਈ। ਮੱਝਾਂ ਨੂੰ ਪਾਣੀ ਪਿਲਾਉਣ ਵਾਲਾ ਪਿਆ। ਧਾਰਾਂ ਤੋਂ ਕੱਪੜੇ ਲਾਹੁਣ ਵਾਲੇ ਪਏ ਨੇ। ਭੈਣਾਂ ਕਹਿੰਦੀਆਂ ਨੇ ਕੜਾਹੀ ਵੱਡੀ ਲੈ ਲਓ, ਸਾਡੇ ਪਰਿਵਾਰ ਨੂੰ ਤਾਂ ਹੀ ਮੁੱਕਦੀ ਕੜਾਹੀ।
ਛੋਟਾ ਪਰਿਵਾਰ ਹੈਗਾ। ਵੱਡੀਆਂ ਵੀ ਹੈਗੀਆਂ ਨੇ, ਜਦੋਂ ਕੋਈ ਵੱਧ ਆਉਂਦਾ, ਆਇਆ ਗਿਆ ਆਉਂਦਾ ਜਾਂ ਵੱਧ ਹੁੰਦਾ, ਵੱਡੇ ਪਤੀਲੇ, ਕੜਾਹੀਆਂ ਉਹ ਵੀ ਹੈਗੀਆਂ ਨੇ ਜੀ। ਆਹ ਪਈ ਗੋਨੀ ਗੁਰਮਨ ਦੀ ਚਾਹ। ਹੌਲੀ ਹੌਲੀ ਸਬਜ਼ੀ ਜਾਊਗੀ ਬਣ ਆਪਣੀ। ਗੈਸ ਤੇ ਟਾਈਮ ਲਾ, ਬਿਜਲੀ ਵਾਲੇ ਚੁੱਲ੍ਹੇ ਤੇ ਸੁਭਾਅ ਪਿਆ ਹੋਇਆ, ਉਹ ਤੇ ਚੌਥੀ ਫੋਰਥੀ ਚੀਜ਼ ਬਣ ਜਾਂਦੀ ਹੈ। ਪਹਿਲਾਂ ਤਾਂ ਦੁੱਧ ਵਾਲੇ ਭਾਂਡੇ ਵਿਹਲੇ ਕਰਕੇ ਲਿਆਉਣੇ ਆ। ਮੈਂ ਦਾਲ 'ਚ ਪਾਣੀ ਪਾਇਆ ਹੁਣ ਇੰਨਾ ਕੁ, ਬਸ ਪਾਣੀ ਨਾਲ ਰਿੱਝ ਜੂਗੀ। ਨੈਟ ਵੀ ਖੜ ਗਿਆ ਨਾ ਫਿਰ ਮੈਨੂੰ।
ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ।
ਆ ਮੈਂ ਹੁਣ ਇੱਥੇ ਚਾਰਜ ਤੋਂ ਮੋਬਾਈਲ ਲਾਹਿਆ ਸੀਗਾ ਮਸਾਲਾ ਲੈਣ ਨੂੰ, ਜੋ ਦੇਖਿਆ ਨੈਟ ਵੀ ਖੜਾ ਹੈਗਾ। ਅੱਜ ਲਾਈਟ ਦਾ ਕੱਟ ਲੱਗਣ ਕਰਕੇ ਸਾਰਾ ਕੁਝ ਹੀ ਖੜ ਗਿਆ।
ਮੈਂ ਦੇਖਿਆ ਨਹੀਂ ਫੋਨ ਹਲੇ।
ਸਾਰਾ ਕੁਝ ਹੀ ਖੜਦਾ ਪਿਆ। ਮੈਸਾਂ ਨੂੰ ਪਾਣੀ ਵੀ ਠੰਡੇ ਪਿਆਉਣਾ ਪਊ। 4:30 ਵਜੇ, 4 ਵਜੇ ਤੱਕ ਦੇਖੂੰਗੀ, ਫਿਰ ਪਿਆਉਂ ਪਾਣੀ। ਇਹ 'ਚ ਦੁੱਧ ਕੱਢਾਂਗੇ, ਕਿਉਂਕਿ ਮੱਖੀ ਮੁੱਖੀ ਬਹਿ ਜਾਂਦੀ ਹੈ ਵਿੱਚ, ਹਨਾ। ਕਿੰਨੀ ਦੀ ਧੋਤੀ ਤੇ ਗੁਰਮਨ ਆਉਂਦੀ ਨੂੰ ਮੈਂ ਭਾਂਡੇ ਮਾਂਜ ਲੂੰ, ਦੁੱਧ ਬਾਹਰ ਕੱਢ ਲੂੰਗੀ। ਆਹ ਕੋਟ ਅਲਮਾਰੀ 'ਚ ਧਰਾਂ?
ਮੈਂ ਧਰ ਦੂੰਗੀ।
ਹੈਂ? ਧਰ ਲੇਂਗੀ ਨਾ, ਆਪਦਾ ਸੂਟ ਧਰ ਲਈ।
ਧਰ ਲੂੰ।
ਮੈਂ ਤੈਅ ਮਾਰ ਦੇਣੀ ਆਪਦਿਆਂ ਦੇ। ਆ ਤੇ ਡੈਡੀ ਲੋਈ। ਇਹ ਅੰਦਰ ਧਰ ਦੇਣੇ, ਹੁਣ ਤੜਕੇ ਗੁਰਦੁਆਰੇ ਜਾਂਦੇ ਹੀ ਲਊ। ਕੋਟ ਆ ਹੁਣ ਰੇਹ ਸਿੱਟਣ ਗਿਆ। ਮੈਨੂੰ ਕਹਿੰਦਾ ਮੈਨੂੰ ਠੰਡ ਲੱਗਦੀ ਆ। ਮੈਂ ਕਿਹਾ ਕੋਟ ਪਾ ਜਾਓ, ਕਹਿੰਦਾ ਰੇਹ ਸਿੱਟਣ ਲੱਗੇ ਨੂੰ ਕੋਟ ਲੋਟ ਨਹੀਂ ਆਉਣਾ। ਕਣਕ 'ਚ ਰੇਹ ਸਿੱਟਣ ਗਿਆ। ਕੇਰਾਂ ਝਾੜੂ ਪੋਚਾ ਕਰਕੇ ਹੁਣ ਧੁੱਪੇ ਬੈਠਣ ਲੱਗੇ। ਅੰਦਰੋਂ ਕਮਰੇ ਸਾਫ਼ ਰਹਿੰਦੇ ਨੇ, ਦਰਵਾਜ਼ਾ ਸਾਫ਼ ਰਹਿੰਦਾ ਹੈਗਾ।
ਸਾਫ਼ ਸਾਫ਼ ਘਰ ਰਹਿੰਦਾ ਹੈਗਾ। ਫਿਰ ਝਾੜੂ ਪੋਚਾ ਕਰ ਇਹਨਾਂ ਨੂੰ ਅਲਮਾਰੀ 'ਚ ਧਰ ਦਾਂਗੇ। ਅੱਗੇ ਨਾ ਹਨਾ, ਜਦੋਂ ਅਸੀਂ ਛੋਟੇ ਹੁੰਦੇ ਹਨਾ, ਹੁਣ ਤਾਂ ਦੇਖੋ ਹੁੱਕਾਂ ਲੱਗੀ, ਕੁੰਡੀਆਂ ਲੱਗੀਆਂ ਹੁੰਦੀਆਂ ਨੇ ਕੱਪੜੇ ਟੰਗਣ ਨੂੰ, ਤੇ ਜਾਂ ਹਨਾ ਤੈਅ ਮਾਰ ਕੇ ਅਲਮਾਰੀ 'ਚ ਧਰਿਆ ਜਾਂਦਾ ਸੀ। ਜਦੋਂ ਅਸੀਂ ਤੁਹਾਡੇ ਵਰਗੇ ਹੁੰਦੇ, ਤੁਹਾਡੇ ਤੋਂ ਛੋਟੀਆਂ ਹੁੰਦੀਆਂ, ਉਦੋਂ ਤਾਰ ਬੰਨ੍ਹੀ ਜਾਂਦੀ ਸੀ ਜਾਂ ਰੱਸੀ ਕਮਰੇ 'ਚ, ਉਹਨੂੰ ਟੰਗਣਾ ਕਹਿ ਲੈਂਦੇ, ਤਾਂ ਕਹਿੰਦੇ ਆਹ ਕੱਪੜੇ ਟੰਗਣੇ ਤੇ ਟੰਗਿਆ, ਟੰਗਣਾ ਬੰਨ੍ਹਿਆ ਜਾਂਦਾ ਸੀ ਜਾਂ ਡੰਡਾ ਡੁੰਡਾ ਬੰਨ੍ਹਿਆ ਜਾਂਦਾ ਸੀਗਾ। ਡੰਡੇ ਤੇ ਲੰਮੀ ਸੋਟੀ ਤੇ ਉਧਰ ਉਧਰ ਰੱਸੀਆਂ ਪਾ ਕੇ ਸਾਰੇ ਪਰਿਵਾਰ ਦੇ ਇੱਕ ਥਾਵੇਂ ਕੱਪੜੇ ਟੰਗੇ ਹੁੰਦੇ ਸੀਗੇ। ਹੁਣ ਤਾਂ ਸਾਰੇ ਪਰਿਵਾਰ ਦੇ ਜਿੰਨੇ ਜੀਅ ਨੇ ਉਹਨਾਂ ਦੇ ਅੱਡੋ ਅੱਡ ਥਾਂ ਟਿਕਾਣੇ ਨੇ, ਬੱਚਿਆਂ ਦੇ ਅੱਡ, ਮਾਂ ਪਿਓ ਦੇ ਅੱਡ, ਦਾਦਾ ਦਾਦੀ ਦੇ ਅੱਡ। ਕਿਉਂਕਿ ਫਿਰ ਇਹ ਵਧੀਆ ਗਾ, ਕਿਉਂਕਿ ਟਿਕਾਣੇ ਤੋਂ ਚੀਜ਼ ਥਿਆ ਜਾਂਦੀ ਹੈ ਹਨਾ। ਉਹ ਕਿਸੇ ਦੀ ਸਲਵਾਰ ਨਹੀਂ ਥਿਆਉਣੀ ਹੁੰਦੀ, ਕਿਸੇ ਦਾ ਕਮੀਜ਼ ਨਹੀਂ ਥਿਆਉਣਾ ਹੁੰਦਾ। ਜੇ ਤਾਂ ਸਿਆਣਾ ਬੰਦਾ ਟੰਗਦਾ ਨਾ ਕੱਪੜੇ, ਤਾਂ ਉਹ ਇਕੱਠਾ ਟੰਗਦਾ। ਜੇ ਮੇਰੇ ਵਰਗੀ ਨਿਆਣੀ ਹੁੰਦੀ ਟੰਗਦਾ ਦੀ, ਐਂ ਟੰਗਦੀ ਹਨਾ। ਇਹ ਵੀ ਕੰਮ ਹਰ ਇੱਕ ਹਨਾ ਬਿਉਂਤ ਨਾਲ ਬਣਦਾ। ਕੱਲੇ ਭਾਂਡੇ ਰਹਿ ਗਏ, ਮੈਂ ਕਿਹਾ ਧਨੀਆ ਨਾ ਤੋੜ ਲਾਂ। ਧਨੀਏ 'ਚ ਕੱਖ ਬਹੁਤ ਹੋਏ ਪਏ ਨੇ, ਕੱਲ੍ਹ ਰਮਾਈ ਆ ਬਾੜੀ, ਗਿੱਲੀ ਹੈਗੀ। ਮੇਥੇ ਵੀ ਬਹੁਤ ਸੋਹਣੇ ਹੋਏ ਪਏ ਨੇਗੇ, ਰੋਜ਼ ਤੋੜ ਲੈਣੇ ਆ, ਰੋਟੀ ਰੂਟੀ 'ਚ ਪਾ ਲੈਣੇ ਨਾ, ਸਬਜ਼ੀ ਸੁਬਜ਼ੀ 'ਚ। ਤੇ ਇੱਕ ਦਿਨ ਮੇਥਿਆਂ ਦੀ ਭਾਜੀ ਬਣਾਵਾਂਗੇ। ਤੇ ਇੱਧਰ ਧਨੀਆ ਵੀ ਬਹੁਤ ਸੋਹਣਾ ਹੈਗਾ ਤੇ ਇਹਦੇ ਵਿੱਚ ਕੱਖ ਕੱਢਣ ਵਾਲੇ ਨੇ।
ਕਿੰਨੇ ਸੋਹਣੇ ਲੱਗਦੇ ਨੇ ਨਾ ਐਵੇਂ।
ਅੱਜ ਨਾ ਥੋੜਾ ਜਿਹਾ ਗਿੱਲਾ ਹੈਗਾ ਕਿਉਂਕਿ ਪੈਰ ਗੁੱਡਦਾ ਵਿੱਚ। ਕੱਲ੍ਹ ਨੂੰ ਇਹਦੇ 'ਚ ਪੈਰ ਝੱਲਣ ਲੱਗ ਜੂ, ਫਿਰ ਇਹ 'ਚੋਂ ਕੱਖ ਕੱਢ ਦਾਂਗੇ ਸਾਰੇ। ਤੇ ਆਪਾਂ ਇੱਕ ਪਾਸੇ, ਇੱਧਰਲੇ ਪਾਸੇ ਵਾਢਾ ਲਾ ਲਾਂਗੇ। ਅੱਜ ਆਪਾਂ ਪਹਿਲੇ ਦਿਨ ਧਨੀਆ ਤੋੜਦੇ ਆਂ, ਇੱਥੋਂ ਵਾਢਾ ਲਾ ਲਾਂਗੇ, ਕਿਉਂਕਿ ਮਗਰ ਦੀ ਮਗਰ ਫੁੱਟੀ ਜਾਊ ਹਨਾ, ਜਦੋਂ ਆਪਾਂ ਕਰਦ ਨਾਲ ਚੰਗੀ ਤਰ੍ਹਾਂ ਵੱਢਿਆ ਵਾਢੇ ਨਾਲ। ਤੇ ਜਦੋਂ ਹੁਣ ਆਪਾਂ ਹੋਰ ਵੱਡੇ ਨੂੰ ਵਾਢਾ ਲਾ ਲਿਆ, ਫਿਰ ਮਗਰ ਨਹੀਂ ਹੋਣਾ ਹੈਗਾ। ਤੇ ਕੱਖ ਕੱਲ੍ਹ ਨੂੰ ਕੱਢੂੰ, ਅੱਜ ਗਿੱਲਾ ਹੈਗਾ, ਨਿਕਲਦੇ ਨਹੀਂ। ਅੱਜ ਹੈਗੀ ਤਾਂ ਮੈਂ ਵਿਹਲੀ ਦੀ, 2 ਘੰਟੇ ਵਿਹਲੀ ਰਹੀ ਆਂਗੀ, ਪਰ ਇਹ 'ਚ ਉਹ ਸੀਗਾ, ਗਿੱਲਾ ਸੀ, ਪੈਰ ਗੁੱਡਦਾ ਸੀਗਾ, ਕਿਉਂਕਿ ਫਿਰ ਗਾਰੇ ਨਾਲ ਪੈਰ ਲਿਬੜਦੇ ਸੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।